ਹੈਗਾ ਜੀ ਰਾਂਚੀ ਦਾ ਸਟੇਸ਼ਨ, ਰੇਲਵੇ ਸਟੇਸ਼ਨ ਰਾਂਚੀ। ਔਰ ਇਹ ਖੜੇ ਆ ਜੀ ਨਿਸ਼ਾਨੇ ਖਾਲਸਾ ਗਰੁੱਪ ਦੇ ਸਿੰਘ, ਜਿਨ੍ਹਾਂ ਨੂੰ
ਬਾਇਆ, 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 ਬਾਇਆ ਲਾ, ਬਾਇਆ ਲਾ। ਬੜਾ ਉਹ ਟੈਂਪੂ ਬਾਹਰ।
ਰਾਂਚੀ। ਬੋਲੇ ਸੋ ਨਿਹਾਲ। ਇਹ ਡਰਾਈਵਰ ਸਾਨੂੰ ਲੈਣ ਆਇਆ ਜੀ। ਇਹ ਵਾ ਜੀ ਰਾਂਚੀ ਦੀ ਬੱਸ, ਰਾਂਚੀ ਦਾ ਸਟੇਸ਼ਨ।
ਆ ਗਿਆ।
ਆ ਰਾਜੂ ਕਰੰਟ ਪਵਾਉਣ ਡਿਆ ਵਾ। ਇਹ ਨਵਾਂ ਟਿਕਟ ਆ, ਕਿਸੇ ਨੂੰ ਕਰੰਟ ਕਿੱਦਾਂ ਪਵਾਈਦਾ ਵਾ। ਤੇ ਰਾਂਚੀ ਸਟੇਸ਼ਨ ਦੇ ਉੱਤੇ ਕਰੰਟ ਪਾਉਣ ਦੀ ਵਿਧੀ। ਪਿਆ, ਪਿਆ, ਪਿਆ ਕਰੰਟ। ਪੰਥਪ੍ਰੀਤ ਦੇ ਲੱਗਾ ਜੀ ਕਰੰਟ ਪੈਣ। ਲੱਕ ਜੋੜ ਕੇ ਰੱਖਣਾ, ਫੇਰ ਨਹੀਂ ਪੈਣਾ। ਲੱਕ ਫੇਰ ਨਹੀਂ ਪੈਣਾ, ਫੇਰ ਨਹੀਂ ਪੈਣਾ। ਲੈ ਬੁਲਾ। ਇਹ ਕਰੰਟ ਪੈਂਦਾ ਪਿਆ ਜੀ।
ਆਲਾ ਕਰੰਟ ਭਾਵੇਂ ਪਵੇ ਨਾ, ਖੰਘ ਲੱਗ ਜੇ ਉਹਨੂੰ, ਲੱਕ 'ਚ ਮਾਰੀ ਜਾਂਦਾ।
ਕਿੰਨੀ ਯਾਰ, ਲੈ ਤੂੰ ਤਾਂ ਡਰੀ ਜਾਂਦਾ। ਓਏ, ਇਹਦੇ ਨਹੀਂ ਪੈਣਾ ਓਏ। ਚੱਲ ਤਾਂਹ ਚੁੱਕ ਉਂਗਲ ਪੰਥ। ਤਾਂਹ ਚੁੱਕ।
ਰਾਂਚੀ ਵਿੱਚ ਧੁੱਪ ਬੜੀ ਆ ਤੇ ਅਸੀਂ ਸਾਰਿਆਂ ਨੇ ਲੱਤਾਂ ਇਦਾਂ ਰੱਖ ਲਈਆਂ ਟੇਬਲ ਦੇ ਉੱਤੇ ਧੁੱਪ ਕਰਕੇ, ਤਾਂ ਸੁਰਖਾਬ ਨੇ ਵੀ ਇਦਾਂ ਰੱਖ ਲਈਆਂ ਵੇਖੋ। ਰਾਂਚੀ ਦੇ ਵਿੱਚ ਹੁਣ ਇਹ ਪ੍ਰਸ਼ਾਦਾ ਛਕ ਕੇ ਹਟੇ ਆ। ਪ੍ਰਸ਼ਾਦਾ ਛਕਣ ਤੋਂ ਬਾਅਦ ਹੁਣ ਚਾਹ ਜਿਹੜੀ ਛਕਣੀ ਆ, ਚਾਹ ਬਣਦੀ ਪਈ ਆ, ਚਾਹ ਬਣਦੇ ਕਰਕੇ ਚਾਹ ਦੀ ਵੇਟ ਕਰਦੇ ਪਏ ਸਾਰੇ ਜਣੇ।